ਕਸਬਾ ਮੇਹਟੀਆਣਾ ਵਿਖੇ ਲੇਬਰ ਡੇ ਮਨਾਇਆ ਗਿਆ, ਜਿਸ 'ਚ ਗਾਇਕਾਂ ਵੱਲੋਂ ਇਸ ਲੇਬਰ ਡੇ ਸੰਬੰਧਿਤ ਪ੍ਰੋਗਰਾਮ ਪੇਸ਼ ਕੀਤਾ ਗਿਆ ਅਤੇ ਜੱਜ ਸਾਹਿਬਾਨਾਂ ਨੇ ਲੇਬਰ 'ਚ ਕੰਮ ਕਰ ਰਹੇ ਮਜ਼ਦੂਰਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੇ ਲੇਬਰ ਦੇ ਪੈਸੇ ਮਰਨ ਨਹੀਂ ਦਿੱਤੇ ਜਾਣਗੇ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਹੱਕ ਲੈਣ ਸੰਬੰਧੀ ਗੱਲਬਾਤ ਕੀਤੀ। ਇਸ ਮੌਕੇ ਗੁਰੂ ਕੇ ਲੰਗਰ ਸ਼ਰਧਾ ਭਾਵਨਾ ਨਾਲ ਤਿਆਰ ਕੀਤੇ ਗਏ।
ਮੈਂ ਪ੍ਰਧਾਨ ਸੰਜੀਵ ਕੁਮਾਰ, ਪੰਜਾਬ ਮਜ਼ਦੂਰ ਸੰਗਠਨ ਵੈਲਫੇਅਰ ਸੁਸਾਇਟੀ ਪੰਜਾਬ ਰਜਿਸਟਰਡ, ਉਹਨਾਂ ਦੇ ਕਮੇਟੀ ਵੱਲੋਂ ਮੇਨ ਅਹੁਦੇਦਾਰ ਤੇ ਮੈਂ ਪ੍ਰਧਾਨਗੀ ਦਾ ਰੋਲ ਅਦਾ ਕਰ ਰਿਹਾ। ਅੱਜ ਜਿਹੜਾ ਲੇਬਰ ਡੇ ਮਨਾ ਰਿਹਾ, ਇਹ ਤਕਰੀਬਨ ਪਿਛਲੇ 15 ਸਾਲ ਤੋਂ ਅਸੀਂ ਲਗਾਤਾਰ ਮਨਾਉਂਦੇ ਆ ਰਹੇ ਹਾਂ। ਇਸ ਵਾਰ ਜਿਹੜਾ ਅਸੀਂ 15 ਸਾਲ ਬਾਅਦ ਇਹ ਪ੍ਰੋਗਰਾਮ ਸੀ ਜਿਹੜਾ ਆਯੋਜਿਤ ਕੀਤਾ ਸੀਗਾ, ਇਹ ਥੋੜ੍ਹਾ ਮਤਲਬ ਵੱਡੇ ਲੈਵਲ ਤੇ ਕੀਤਾ ਸੀਗਾ, ਤਾਂ ਜੋ ਮਜ਼ਦੂਰਾਂ ਨੂੰ ਇਕੱਠੇ ਵੱਧ ਤੋਂ ਵੱਧ ਕਰਕੇ ਉਹਨਾਂ ਦੇ ਜਿਹੜੇ ਹੱਕ ਆ, ਕਾਨੂੰਨੀ ਸੇਵਾਵਾਂ ਹੈਗੀਆਂ, ਉਹਨਾਂ ਬਾਰੇ ਜਾਣੂ ਕਰਵਾਇਆ ਜਾਵੇ। ਇਸ ਵਕਤ ਅਸੀਂ ਆਪਣੇ ਸਤਿਕਾਰਯੋਗ ਜੱਜ ਸਾਹਿਬ, ਆਪਣੇ ਜ਼ਿਲ੍ਹਾ ਸਕੱਤਰ ਚੇਅਰਮੈਨ ਜੀ ਨੂੰ ਸੱਦਾ ਪੱਤਰ ਦਿੱਤਾ ਸੀਗਾ। ਉਸ ਟਾਈਮ ਮੌਜੂਦਾ ਅਪਰਾਜਿਤਾ ਜੋਸ਼ੀ ਆਪਣੇ ਜੱਜ ਸਾਹਿਬ ਸੀਗੇ, ਲੇਕਿਨ ਉਹਨਾਂ ਦੀ ਜਗ੍ਹਾ ਤੇ ਇਸ ਟਾਈਮ ਨਿਊ ਜੱਜ ਸਾਹਿਬ ਆ ਗਏ ਆ, ਜਿਨ੍ਹਾਂ ਦੇ ਆਪਾਂ ਨੂੰ ਇਸ ਟਾਈਮ ਨਾਮ ਨਹੀਂ ਹਲੇ ਪਤਾ। ਤੇ ਉਹਨਾਂ ਨੇ ਉਦੋਂ ਆਪਣੀ ਟੀਮ ਭੇਜੀ ਗਈ ਤੇ ਟੀਮ ਵੱਲੋਂ ਮਜ਼ਦੂਰਾਂ ਨੂੰ ਵਿਸਤਾਰਪੂਰਵਕ ਪ੍ਰੋਪਰ ਜਾਣਕਾਰੀ ਕਾਨੂੰਨੀ ਸੇਵਾਵਾਂ ਬਾਰੇ ਦਿੱਤੀ ਗਈ ਆ। ਉਹਦੇ ਨਾਲ ਨਾਲ ਸੰਗਤ ਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਭਗਤੀ ਦੇ ਗੀਤਾਂ ਪ੍ਰਤੀ ਹੋਰ ਆਪਣੇ ਵੱਖ-ਵੱਖ ਜਥੇਬੰਦੀਆਂ ਦੇ ਲੀਡਰਾਂ ਰਾਹੀਂ ਆਪਣੇ ਵਿਚਾਰਾਂ ਨਾਲ ਭਰਪੂਰ ਜਾਣਕਾਰੀ ਦਿੱਤੀ ਗਈ ਤੇ ਉਸਦੇ ਨਾਲ ਗੁਰੂ ਦਾ ਅਟੁੱਟ ਲੰਗਰ ਵੀ ਵਰਤਾਇਆ ਜਾ ਰਿਹਾ ਹੈ। ਧੰਨਵਾਦ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।